ਦੇਖੋ, ਬੜਾ ਵਧੀਆ ਦੁਸ਼ਹਿਰਾ ਜਿਹੜਾ ਇੱਥੇ ਮਨਾਇਆ, ਹਜ਼ਾਰਾਂ ਦੀ ਗਿਣਤੀ 'ਚ ਇੱਥੇ ਲੋਕ ਪਹੁੰਚੇ ਆ ਔਰ ਬੜੇ ਪਿਆਰ ਦੇ ਨਾਲ ਲੋਕਾਂ ਨੇ ਸਹਿਣਸ਼ੀਲਤਾ ਦੇ ਨਾਲ ਅੱਜ ਦਾ ਜੋ ਦੁਸ਼ਹਿਰੇ ਦਾ ਪਰਬ ਸੀ ਉਹ ਮਨਾਇਆ ਔਰ ਬੇਨਤੀ ਵੀ ਕੀਤੀ ਸੀ ਕਿ ਕੋਈ ਮਿਸ ਹੈਪਨਿੰਗ ਨਾ ਹੋਵੇ। ਇਸ ਕਰਕੇ ਬੜੇ ਪੁਲਿਸ ਪ੍ਰਸ਼ਾਸਨ ਨੇ ਵੀ ਵਧੀਆ ਪ੍ਰਬੰਧ ਕੀਤੇ ਸੀਗੇ ਔਰ ਸਾਰੇ ਆਪਣੇ ਪਰਿਵਾਰਾਂ ਨਾਲ, ਬੱਚਿਆਂ ਦੇ ਨਾਲ ਇੱਥੇ ਪਹੁੰਚੇ ਸੀ। ਔਰ ਅ, ਹੁਣ ਜਿਹੜਾ ਅ, ਸਾਡਾ ਪ੍ਰੋਗਰਾਮ ਸੀਗਾ ਉਹ ਖਤਮ ਹੋ ਗਿਆ ਔਰ ਮੈਂ ਵਧਾਈ ਵੀ ਦਿੱਤੀ ਆ ਸਾਰਿਆਂ ਨੂੰ ਤੇ ਪ੍ਰਭੂ ਅੱਗੇ ਅਰਦਾਸ ਵੀ ਕੀਤੀ ਆ ਕਿ ਸਾਰੇ ਲੋਕਾਂ ਦੇ ਉੱਤੇ ਪ੍ਰਮਾਤਮਾ ਆਪਣਾ ਮਿਹਰ ਭਰਿਆ ਹੱਥ ਰੱਖਣ। ਔਰ ਇਹ ਜਿੰਨੇ ਵੀ ਤਿਉਹਾਰ ਆ, ਪਹਿਲਾਂ ਵੀ ਅਸੀਂ ਬਾਹ ਪਾਰਟੀ ਲਾਈਨਸ ਔਰ ਜਾਤ ਪਾਤ ਤੋਂ ਉੱਪਰ ਉੱਠ ਕੇ ਮਨਾਉਂਦੇ ਆ ਤੇ ਅੱਜ ਵੀ ਉਸੇ ਤਰੀਕੇ ਨਾਲ ਗੁਰਦਾਸਪੁਰ ਦੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਸਟੇਜ ਤੇ ਬਹਿ ਕੇ ਇਹ ਦੁਸ਼ਹਿਰਾ ਮਨਾਇਆ।
ਦੁਸ਼ਹਿਰਾ ਜੇ ਇੱਕ ਜਗ੍ਹਾ ਤੇ ਲੱਗ ਜੇ ਤੇ ਉਹਨਾਂ ਜ਼ਿਆਦਾ ਬੈਨੀਫਿਟ ਨਹੀਂ ਹੋਏਗਾ ਲੋਕਾਂ ਨੂੰ?
ਬਿਲਕੁਲ, ਮੈਂ ਆਲਰੇਡੀ ਸਪੀਚ ਦੇ ਵਿੱਚ ਇਹ ਗੱਲ ਕਹਿ ਚੁੱਕਾ ਆ ਕਿ ਲੋਕ ਚਾਹੁੰਦੇ ਨੇ, ਲੋਕਾਂ ਨੇ ਮੈਨੂੰ ਵੀ ਕਿਹਾ, ਅਪਰੋਚ ਵੀ ਕੀਤੀ ਆ, ਲੋਕ ਚਾਹੁੰਦੇ ਨੇ ਕਿ ਇੱਕ ਜਗ੍ਹਾ ਦੇ ਉੱਤੇ ਦੁਸ਼ਹਿਰਾ ਹੋਏ ਔਰ ਬਹੁਤ ਵੱਡਾ ਦੁਸ਼ਹਿਰਾ ਗਵਰਨਮੈਂਟ ਕਾਲਜ ਦੇ ਵਿੱਚ, ਉੱਥੇ ਨਾ ਪਾਰਕਿੰਗ ਦੀ ਦਿੱਕਤ ਆ ਨਾ ਕੁਛ। ਪਰ ਤੁਸੀਂ ਸਮਝਦੇ ਹੋ ਕਿ ਪਹਿਲਾਂ ਮੇਰੇ ਖਿਆਲ ਪੰਤਾਲੀ ਚਾਲੀ ਪੰਤਾਲੀ ਸਾਲ ਤੋਂ ਗਵਰਨਮੈਂਟ ਕਾਲਜ 'ਚ ਹੁੰਦਾ ਸੀਗਾ, ਬਟ ਮੈਨੂੰ ਨਹੀਂ ਸਮਝ ਲੱਗੀ ਕਿ ਇਹਦੇ ਉੱਤੇ ਰਾਜਨੀਤੀ ਕਿਉਂ ਕੀਤੀ ਗਈ। ਅ, ਕੋਈ ਵੀ ਬੰਦਾ ਜਿਹੜਾ ਵੀ ਮੌਜੂਦਾ ਐਮਐਲਏ ਆ, ਉਹ ਉੱਥੇ ਦਾ ਚੀਫ ਗੈਸਟ ਹੁੰਦਾ ਸੀਗਾ ਔਰ ਇਸ ਵਾਰ ਗਵਰਨਮੈਂਟ ਆਈ, ਮੈਂ ਦੁਬਾਰਾ ਐਮਐਲਏ ਬਣਿਆ ਔਰ ਉੱਥੋਂ ਹੀ ਬਸ ਥੋੜੀ ਜਿਹੀ ਦਿੱਕਤ ਹੋਈ ਆ। ਪਰ ਮੈਂ ਫਿਰ ਵੀ ਬੜੀ ਫਰਾਖ ਦਿਲੀ ਨਾਲ ਇਹ ਗੱਲ ਕਹਿਣਾ ਚਾਹੁੰਦਾ, ਬੇਨਤੀ ਵੀ ਕੀਤੀ ਆ ਕਿ ਪੋਲੀਟੀਕਲ ਲੀਡਰਸ ਨੂੰ ਇੱਕ ਸਾਈਡ ਤੇ ਕਰਕੇ ਸ਼ਹਿਰ ਦੇ ਜਿੰਨੇ ਵੀ ਪਤਵੰਤੇ ਸੱਜਣ ਆ, ਚਾਹੇ ਉਹ ਕਮੇਟੀਆਂ ਦੂਜੀਆਂ ਨੇ ਚਾਹੇ ਇਹ ਨੇ, ਰਲ ਮਿਲ ਕੇ ਬੈਠ ਕੇ ਇੱਕ ਦੁਸ਼ਹਿਰਾ ਕਰਨ। ਉੱਥੇ ਜਿਹੜਾ ਐਮਐਲਏ ਆ, ਕੋਈ ਲੜਾਈ ਨਹੀਂ, ਕੋਈ ਸਰਕਾਰ ਹੋਵੇ ਨਾ ਹੋਵੇ, ਬਟ ਇੱਕ ਜਦੋਂ ਮਤਾ ਪੈ ਜੇ ਵੀ ਇੱਕ ਜਿਹੜਾ ਐਮਐਲਏ ਆ ਉਹੀ ਚੀਫ ਗੈਸਟ ਹੋਏਗਾ। ਪਰ ਜਿੰਨੀ ਦੇਰ ਤੱਕ ਇਹ ਸਮਝਦੇ ਆ ਕਿ ਨਹੀਂ ਵੀ ਪਾੜੇ ਨੂੰ ਨਹੀਂ ਅਸੀਂ ਅਗਨੀ ਭੇਂਟ ਕਰਨ ਦੇਣਾ ਇੱਥੇ ਜਦੋਂ ਰਾਵਣ ਦੇ ਲਾਉਂਦੇ ਆ ਅੱਗ, ਮੈਂ ਇਸ ਚੀਜ਼ ਤੇ ਵੀ ਬੜਾ ਸਹਿਮਤ ਹਾਂ। ਯਾਰ, ਕੋਈ ਵੀ ਆ ਕੇ ਲਾ ਦੋ ਯਾਰ, ਕੀ ਫਰਕ ਪੈਂਦਾ, ਮੈਂ ਤੁਹਾਡੇ ਲਾਗੇ ਖਲੋ ਜਾਵਾਂਗਾ, ਇਹ 'ਚ ਕੀ ਦਿੱਕਤ ਆ? ਇਹਦੇ 'ਚ ਕਾਹਦੀ ਈਗੋ? ਆਪਾਂ ਕੋਈ ਇਹਦੇ 'ਚ ਈਗੋ ਨਹੀਂ, ਕੋਈ ਇਹਦੇ 'ਚ ਰਾਜਨੀਤੀ ਨਹੀਂ ਆ। ਰਾਜਨੀਤੀ ਕਰਨ ਲਈ ਸਾਡੇ ਕੋਲ ਬੜਾ ਪਲੇਟਫਾਰਮ ਆ। ਸੋ ਮੇਰੀ ਬੇਨਤੀ ਹੱਥ ਜੋੜ ਕੇ, ਕੋਈ ਇੱਥੇ ਮੈਂ ਪੋਲੀਟੀਕਲ ਗੱਲ ਨਹੀਂ ਕਰ ਰਿਹਾ ਵੀ ਮੈਂ ਕਿਸੇ ਨੂੰ ਟਾਰਗੇਟ ਕਰ ਰਿਹਾ। ਮੇਰੀ ਰਿਕੁਐਸਟ ਆ ਕਿ ਸਾਰੇ ਜਾਣੇ ਸਿਰ ਜੋੜ ਕੇ ਇੱਕ ਦੁਸ਼ਹਿਰਾ ਕਰੀਏ ਕਰਕੇ ਤੇ ਜੋ ਵੀ ਫੈਸਲਾ ਸ਼ਹਿਰ ਦੇ ਲੋਕ ਲੈਂਦੇ ਨੇ ਉਹਨੂੰ ਅਸੀਂ ਸਿਰ ਮੱਥੇ ਪ੍ਰਵਾਨ ਕਰੀਏ ਤੇ ਰਲ ਕੇ ਕਰੀਏ। ਕੋਈ ਇਹਦੇ 'ਚ ਕੋਈ ਮੇਰੇ ਖਿਆਲ ਗੱਲ ਨਹੀਂ ਵੀ ਅ, ਦੋ ਹੋਣੇ ਚਾਹੀਦੇ, ਤਿੰਨ ਹੋਣੇ ਚਾਹੀਦੇ, ਦੁਸ਼ਹਿਰਾ ਹੋਣਾ ਹੀ ਇੱਕ ਚਾਹੀਦਾ ਆ। ਜਦੋਂ ਤੁਸੀਂ ਉਹਨੂੰ ਵੰਡੀਆਂ ਪਾਓਗੇ, ਤੁਹਾਡੇ 'ਚ ਵੀ ਵੰਡੀਆਂ ਪੈਣਗੀਆਂ। ਸੋ ਮੈਂ ਨਹੀਂ ਚਾਹੁੰਦਾ ਕਿ ਇਹ ਗੱਲ ਹੋਵੇ। ਮੈਂ ਇਸ ਗੱਲ ਦਾ ਹਾਮੀ ਆ ਕਿ ਇੱਕ ਦੁਸ਼ਹਿਰਾ ਹੋਣਾ ਚਾਹੀਦਾ।